ਕਿਸਾਨਾਂ ਦੇ ਸਮਰਥਨ 'ਚ ਆਇਆ ਵਿਆਹੁਣ ਜਾਣ ਵਾਲਾ ਲਾੜਾ, ਵੇਖੋ ਕਿਵੇਂ ਹੱਥ 'ਚ ਕਿਸਾਨਾਂ ਦਾ ਝੰਡਾ ਲੈ ਕੇ ਆਇਆ ਕਿਸਾਨਾਂ ਦੇ ਸਮਰਥਨ 'ਚ। ਜੀ ਹਾਂ, ਜਿੱਥੇ ਕਿ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਜਿੱਥੇ ਕਿ ਆਵਾਜਾਈ ਹਰ ਪ੍ਰਕਾਰ ਦੀ ਠੱਪ ਹੈ, ਉੱਥੇ ਹੀ ਜਦੋਂ ਲਾੜਾ ਵਿਆਹੁਣ ਲਈ ਜਾਂਦਾ ਹੈ ਤਾਂ ਰਸਤੇ 'ਚ ਕਿਸਾਨ ਰੋਕਦੇ ਨੇ। ਤਾਂ ਤਸਵੀਰਾਂ ਵੇਖੋ ਕਿਸ ਤਰੀਕੇ ਦੇ ਨਾਲ ਹੱਥ 'ਚ ਝੰਡਾ ਲੈ ਕੇ ਫੁੱਲਾਂ ਵਾਲੀ ਗੱਡੀ ਤਿਆਰ ਹੁੰਦੀ ਹੈ ਤੇ ਕਿਸਾਨਾਂ ਦੇ ਸਮਰਥਨ 'ਚ ਇਹ ਲਾੜਾ ਆਉਂਦਾ ਹੈ। ਫਿਰ ਵੇਖੋ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਵੀ ਕੀਤਾ ਉਸ ਦਾ ਬਹੁਤ ਹੀ ਆਦਰ ਸਤਿਕਾਰ ਦੇ ਨਾਲ ਸਨਮਾਨ। ਤੇ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤੁਸੀਂ ਵੀ ਝਲਕ ਮਾਰੋ ਇਹਨਾਂ ਤਸਵੀਰਾਂ ਦੇ ਉੱਤੇ।
ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਭਾਈ, ਕਿਹੜਾ ਪਿੰਡ ਆ ਇਹ? ਕਿਹੜੇ ਪਿੰਡ ਵਿਆਹੁਣ ਚੱਲਾ? ਵਧਾਈਆਂ ਤੈਨੂੰ ਭਰਾ। ਆਏ ਵੇ ਵੀਰ ਨੇ ਝੰਡਾ ਫੜ ਲਿਆ ਆ। ਜੈ ਜਵਾਨ, ਜੈ ਜਵਾਨ,
ਜੈ ਕਿਸਾਨ, ਜੈ ਕਿਸਾਨ।
ਕਿਹੜੀ ਜਗ੍ਹਾ ਤੋਂ ਆ ਰਹੇ ਹੋ?
ਤੁਹਾਡੀ ਜੋੜੀ ਰੱਬ ਸਲਾਮਤ ਰੱਖੇ।
ਹਾਂਜੀ। ਜੇਤੇ ਵਾਲੀ ਤੋਂ।
ਜੋ ਉੱਤਰ ਕੇ ਝੰਡਾ ਫੜ ਲਿਆ ਜੀ, ਉਹ ਮਗਰ ਬਰਾਤ ਵੀ ਆ।
ਧੰਨਵਾਦ ਭਾਈ ਬਹੁਤ।
ਇੱਕ ਮਿੰਟ ਭਾਜੀ, ਭਾਜੀ, ਇੱਕ ਮਿੰਟ। ਹੁੰਦੇ ਹੋ ਲੈਣ ਤੇ ਮੈਂ ਪਰ ਆਪਣੇ ਭਰਾਵਾਂ ਦਾ ਸਾਥ ਦੇ ਕੇ ਫੇਰ ਜਾਣਾ।
ਕਿਸਾਨਾਂ ਦੇ ਸਮਰਥਨ 'ਚ ਆਇਆ ਵਿਆਹੁਣ ਜਾਣ ਵਾਲਾ ਲਾੜਾ, ਵੇਖੋ ਕਿਵੇਂ ਹੱਥ 'ਚ ਕਿਸਾਨਾਂ ਦਾ ਝੰਡਾ ਲੈ ਕੇ ਆਇਆ ਕਿਸਾਨਾਂ ਦੇ ਸਮਰਥਨ 'ਚ। ਜੀ ਹਾਂ, ਜਿੱਥੇ ਕਿ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਜਿੱਥੇ ਕਿ ਆਵਾਜਾਈ ਹਰ ਪ੍ਰਕਾਰ ਦੀ ਠੱਪ ਹੈ, ਉੱਥੇ ਹੀ ਜਦੋਂ ਲਾੜਾ ਵਿਆਹੁਣ ਲਈ ਜਾਂਦਾ ਹੈ ਤਾਂ ਰਸਤੇ 'ਚ ਕਿਸਾਨ ਰੋਕਦੇ ਨੇ। ਤਾਂ ਤਸਵੀਰਾਂ ਵੇਖੋ ਕਿਸ ਤਰੀਕੇ ਦੇ ਨਾਲ ਹੱਥ 'ਚ ਝੰਡਾ ਲੈ ਕੇ ਫੁੱਲਾਂ ਵਾਲੀ ਗੱਡੀ ਤਿਆਰ ਹੁੰਦੀ ਹੈ ਤੇ ਕਿਸਾਨਾਂ ਦੇ ਸਮਰਥਨ 'ਚ ਇਹ ਲਾੜਾ ਆਉਂਦਾ ਹੈ। ਫਿਰ ਵੇਖੋ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਵੀ ਕੀਤਾ ਉਸ ਦਾ ਬਹੁਤ ਹੀ ਆਦਰ ਸਤਿਕਾਰ ਦੇ ਨਾਲ ਸਨਮਾਨ। ਤੇ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤੁਸੀਂ ਵੀ ਝਲਕ ਮਾਰੋ ਇਹਨਾਂ ਤਸਵੀਰਾਂ ਦੇ ਉੱਤੇ।
ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਭਾਈ, ਕਿਹੜਾ ਪਿੰਡ ਆ ਇਹ? ਕਿਹੜੇ ਪਿੰਡ ਵਿਆਹੁਣ ਚੱਲਾ? ਵਧਾਈਆਂ ਤੈਨੂੰ ਭਰਾ। ਆਏ ਵੇ ਵੀਰ ਨੇ ਝੰਡਾ ਫੜ ਲਿਆ ਆ। ਜੈ ਜਵਾਨ, ਜੈ ਜਵਾਨ,
ਜੈ ਕਿਸਾਨ, ਜੈ ਕਿਸਾਨ।
ਕਿਹੜੀ ਜਗ੍ਹਾ ਤੋਂ ਆ ਰਹੇ ਹੋ?
ਤੁਹਾਡੀ ਜੋੜੀ ਰੱਬ ਸਲਾਮਤ ਰੱਖੇ।
ਹਾਂਜੀ। ਜੇਤੇ ਵਾਲੀ ਤੋਂ।
ਜੋ ਉੱਤਰ ਕੇ ਝੰਡਾ ਫੜ ਲਿਆ ਜੀ, ਉਹ ਮਗਰ ਬਰਾਤ ਵੀ ਆ।
ਧੰਨਵਾਦ ਭਾਈ ਬਹੁਤ।
ਇੱਕ ਮਿੰਟ ਭਾਜੀ, ਭਾਜੀ, ਇੱਕ ਮਿੰਟ। ਹੁੰਦੇ ਹੋ ਲੈਣ ਤੇ ਮੈਂ ਪਰ ਆਪਣੇ ਭਰਾਵਾਂ ਦਾ ਸਾਥ ਦੇ ਕੇ ਫੇਰ ਜਾਣਾ।
ਕਿਸਾਨਾਂ ਦੇ ਸਮਰਥਨ 'ਚ ਆਇਆ ਵਿਆਹੁਣ ਜਾਣ ਵਾਲਾ ਲਾੜਾ, ਵੇਖੋ ਕਿਵੇਂ ਹੱਥ 'ਚ ਕਿਸਾਨਾਂ ਦਾ ਝੰਡਾ ਲੈ ਕੇ ਆਇਆ ਕਿਸਾਨਾਂ ਦੇ ਸਮਰਥਨ 'ਚ। ਜੀ ਹਾਂ, ਜਿੱਥੇ ਕਿ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਜਿੱਥੇ ਕਿ ਆਵਾਜਾਈ ਹਰ ਪ੍ਰਕਾਰ ਦੀ ਠੱਪ ਹੈ, ਉੱਥੇ ਹੀ ਜਦੋਂ ਲਾੜਾ ਵਿਆਹੁਣ ਲਈ ਜਾਂਦਾ ਹੈ ਤਾਂ ਰਸਤੇ 'ਚ ਕਿਸਾਨ ਰੋਕਦੇ ਨੇ। ਤਾਂ ਤਸਵੀਰਾਂ ਵੇਖੋ ਕਿਸ ਤਰੀਕੇ ਦੇ ਨਾਲ ਹੱਥ 'ਚ ਝੰਡਾ ਲੈ ਕੇ ਫੁੱਲਾਂ ਵਾਲੀ ਗੱਡੀ ਤਿਆਰ ਹੁੰਦੀ ਹੈ ਤੇ ਕਿਸਾਨਾਂ ਦੇ ਸਮਰਥਨ 'ਚ ਇਹ ਲਾੜਾ ਆਉਂਦਾ ਹੈ। ਫਿਰ ਵੇਖੋ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਵੀ ਕੀਤਾ ਉਸ ਦਾ ਬਹੁਤ ਹੀ ਆਦਰ ਸਤਿਕਾਰ ਦੇ ਨਾਲ ਸਨਮਾਨ। ਤੇ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤੁਸੀਂ ਵੀ ਝਲਕ ਮਾਰੋ ਇਹਨਾਂ ਤਸਵੀਰਾਂ ਦੇ ਉੱਤੇ।
ਕਿਸਾਨ ਯੂਨੀਅਨ।
ਭਾਈ ਕਿਹੜਾ ਪਿੰਡ ਆ? ਇਹ ਕਿਹੜੇ ਪਿੰਡ ਵਿਆਹੁਣ ਚੱਲਾ? ਵਧਾਈਆਂ ਤੈਨੂੰ ਭਰਾ। ਆਏ ਵੇ ਵੀਰ ਨੇ ਝੰਡਾ ਫੜ ਲਿਆ ਆ। ਜੈ ਜਵਾਨ, ਜੈ ਜਵਾਨ,
ਜੈ ਕਿਸਾਨ, ਜੈ ਕਿਸਾਨ।
ਕਿਹੜੀ ਜਗ੍ਹਾ ਤੋਂ ਆ ਰਹੇ ਹੋ?
ਤੁਹਾਡੀ ਜੋੜੀ ਰੱਬ ਸਲਾਮਤ ਰੱਖੇ।
ਹਾਂਜੀ, ਜੇਤੇ ਵਾਲੀ ਤੋਂ।
ਵੀਰ ਨੇ ਗੱਡੀ 'ਚੋਂ ਉਤਰ ਕੇ ਝੰਡਾ ਫੜ ਲਿਆ ਜੀ। ਉਹ ਮਗਰ ਬਰਾਤ ਵੀ ਆ। ਤੇ ਵੀਰ ਕਹਿੰਦਾ ਪਕੌੜੇ ਠੰਡੇ ਹੁੰਦੇ ਹੋ ਲੈਣ ਤੇ ਮੈਂ ਪਰ ਆਪਣੇ ਭਰਾਵਾਂ ਦਾ ਸਾਥ ਦੇ ਕੇ ਫੇਰ ਜਾਣਾ।
ਇੱਕ ਮਿੰਟ ਭਾਜੀ, ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ।
ਇੱਕ ਮਿੰਟ।
ਠੀਕ ਹੈ। Hello, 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 hello.